ਬਿਊਰੋਕਰੈਟ ਨਾ, ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਆਪਣੇ ਡੀਸੀ ਤੇ ਬਾਕੀ ਜਿੰਨੇ ਵੀ ਅਧਿਕਾਰੀ ਨੇ, ਭਾਵੇਂ ਪੁਲਿਸ ਵਾਲੇ ਮੁਲਾਜ਼ਮ ਨੇ ਜਾਂ ਫਿਰ ਕਿਸੇ ਵੀ ਡਿਪਾਰਟਮੈਂਟ ਦਾ ਬੰਦਾ ਹੈਗਾ, ਕੀ ਉਹ ਪੈਸੇ ਨਹੀਂ ਖਾਂਦੇ? ਸਭ ਤੋਂ ਵੱਧ ਕਰਪਸ਼ਨ ਜੋ ਕਰਦਾ ਹੈ ਇੰਡੀਆ ਦੇ ਵਿੱਚ, ਬਿਊਰੋਕਰੈਟ ਕਰਦਾ ਹੈ। ਪ੍ਰਕਾਸ਼ ਸਿੰਘ ਬਾਦਲ ਨਾ ਇਹਨਾਂ ਨੂੰ ਲਾਈਨ ਤੇ ਲਾ ਕੇ ਰੱਖਦੇ ਸੀਗੇ, ਕਹਿੰਦੇ ਬਈ ਆਹ ਕੰਮ ਹੋਣਾ, ਮੈਂ ਮੰਤਰੀ ਬਣਿਆ ਜਾਂ ਮੈਂ ਸੀਐਮ ਬਣਿਆ, ਮੈਂ ਫਾਈਲਾਂ ਤੇ ਸਾਈਨ ਕਰਨ ਲਈ ਨਹੀਂ ਬਣਿਆ, ਠੀਕ ਹੈ।
ਹਮ।
ਮੈਂ ਕਿਹਾ ਤੇਰਾ ਕੰਮ ਹੈ, ਮੇਰੇ ਟੇਬਲ ਤੇ ਜੇ ਮੈਨੂੰ ਕੋਈ ਫਾਈਲ ਪਈ ਨਜ਼ਰ ਆ ਗਈ ਨਾ, ਕੱਲ ਤੋਂ ਆਪਦਾ ਹਿਸਾਬ ਲਾ ਲਈ, ਤੇਰੀ ਹੋਊਗੀ ਟ੍ਰਾਂਸਫਰ।
ਹਮ।
वो लड़ने की एक्टिंग करते हैं बस, बाद में सारे कैंटीन में बैठ के अपना सम चाय समोसा साथ में ही खाते हैं।
ਹੰਡਰਡ ਪਰਸੈਂਟ।
ਦੂਜੇ ਦੇ ਗਲਾਵੇ ਫੜਨਾ, ਇੱਕ ਦੂਜੇ ਨੂੰ ਪਾਰਲੀਮੈਂਟ ਚ ਬੇਇੱਜ਼ਤ ਕਰਨਾ, ਆ ਕਰਨਾ ਹੈ।
ਇਸ ਕਰਕੇ ਚੋ ਨਹੀਂ ਨਹੀਂ, ਚੋਰਾਂ ਨੂੰ ਚੋਰਾਂ ਦੇ ਮੁੱਦੇ ਵੀ
देखो, बड़े किसान जब तक ये चीज नहीं करेंगे, छोटे किसान भी करने वाले नहीं है। ये सारी बात आती है बड़े किसान जिन- जिनके पास ज्यादा जमीनें हैं ना, ये ये चीज जब वो स्टार्ट करेंगे तभी जाके बाकी सारे भी साथ में मिलके करेंगे।
नहीं उसने।
ये तो किस
ਨਹੀਂ, I guess education of life, education of politics, to be educated in you know realistic manners, ਉਹ ਬਹੁਤ ਜ਼ਰੂਰੀ ਹੈ।
टाइम तो पंजाब की सरकारें भागने को फिर रही हैं।
ਦੇਖੋ, ਮੈਂ ਤੁਹਾਨੂੰ ਦੱਸਦਾ
एक डेढ़ साल का टाइम रह चुका है।
भाई, सरकार भागने की बात नहीं है मेरे भाई, बात है ਦੇਖੋ, ਸਰਕਾਰ ਨਾ, ਸਰਕਾਰ ਆਉਂਦੀ ਪੰਜ ਸਾਲਾਂ ਲਈ।
नहीं नहीं।
ਇੱਕ ਮੇਰਾ ਨਾ ਇਹ ਇੱਕ ਪੁਆਇੰਟ ਮੇਰਾ ਸੁਣਿਓ ਜ਼ਰੂਰ।
ਹਮ। ਹਮ।
ਸਰਕਾਰ ਆਉਂਦੀ ਪੰਜ ਸਾਲਾਂ ਲਈ, ਬਿਊਰੋਕਰੈਟ ਆਉਂਦਾ ਸੱਠ ਸਾਲਾਂ, ਚਾਲੀ ਸਾਲਾਂ ਲਈ।
ਹਮ।
ਬਿਊਰੋਕਰੈਟ ਨਾ, ਹੁਣ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਆਪਣੇ ਡੀਸੀ ਤੇ ਬਾਕੀ ਜਿੰਨੇ ਵੀ ਅਧਿਕਾਰੀ ਨੇ, ਭਾਵੇਂ ਪੁਲਿਸ ਵਾਲੇ ਮੁਲਾਜ਼ਮ ਨੇ ਜਾਂ ਫਿਰ ਕਿਸੇ ਵੀ ਡਿਪਾਰਟਮੈਂਟ ਦਾ ਬੰਦਾ ਹੈਗਾ, ਕੀ ਉਹ ਪੈਸੇ ਨਹੀਂ ਖਾਂਦੇ? ਸਭ ਤੋਂ ਵੱਧ ਕਰਪਸ਼ਨ ਜੋ ਕਰਦਾ ਹੈ ਇੰਡੀਆ ਦੇ ਵਿੱਚ, ਬਿਊਰੋਕਰੈਟ ਕਰਦਾ ਹੈ। ਐਂਡ ਜਦ ਅੰਗਰੇਜ਼ ਗਏ ਸੀ ਨਾ, ਅੰਗਰੇਜ਼ ਸਰਕਾਰ ਨਹੀਂ ਛੱਡ ਕੇ ਗਏ ਸੀ, ਅੰਗਰੇਜ਼ ਬਿਊਰੋਕਰੈਟ ਛੱਡ ਕੇ ਗਏ ਸੀਗੇ।
ਹਮ। ਹਮ।
ਉਹ ਇਹਨਾਂ ਨੂੰ ਟ੍ਰੇਨ ਕਰਕੇ ਗਏ ਸੀਗੇ, ਇਹ ਆਪਦੇ ਯਾਨੀ ਇੰਡੀਅਨ ਅੰਗਰੇਜ਼ ਬਣਾ ਕੇ ਗਏ ਸੀਗੇ ਕਿ ਬਾਈ ਤੁਸੀਂ ਇਹ ਦੇਸ਼ ਨੂੰ ਚਲਾਉਣਾ, ਤੁਹਾਡੇ ਕਹੇ ਤੇ ਚੱਲੂਗਾ।
ਹਮ।
ਪੋਲੀਟੀਸ਼ੀਅਨ ਵੀ ਜੇ ਬਿਊਰੋਕਰੈਟ ਕਹਿ ਦੇਵੇ ਨਾ, ਅੜ ਜਾਵੇ ਕਿ ਮੈਂ ਨਹੀਂ ਕਰਦਾ ਜਾਂ ਇਹ ਐਕਸ ਵਾਈ ਜ਼ੈਡ ਵਾਟਸੋਐਵਰ, ਕਿ ਮੇਰੇ ਤਰੀਕੇ ਨਾਲ ਹੀ ਹੋਊਗਾ, ਹੋਊਗਾ ਉਹਦੇ ਤਰੀਕੇ ਨਾਲ ਹੀ। ਪੋਲੀਟੀਸ਼ੀਅਨ ਦੀ ਕੋਈ ਔਕਾਤ ਨਹੀਂ ਇੰਡੀਆ 'ਚ, ਇਹਦਾ ਕਾਰਨ ਹੈ।
ਹੂੰ।
ਐਂਡ ਜਦ ਤੱਕ ਕੋਈ ਸੁਪਰੀਮ ਲੀਡਰ ਇਹੋ ਜਿਹੇ ਨਹੀਂ ਆਉਂਦੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਦੱਸਦਾ, ਪ੍ਰਕਾਸ਼ ਸਿੰਘ ਬਾਦਲ ਨਾ ਇਹਨਾਂ ਨੂੰ ਲਾਈਨ ਤੇ ਲਾ ਕੇ ਰੱਖਦੇ ਸੀਗੇ, ਕਹਿੰਦੇ ਬਈ ਆਹ ਕੰਮ ਹੋਣਾ, ਮੈਂ ਮੰਤਰੀ ਬਣਿਆ ਜਾਂ ਮੈਂ ਸੀਐਮ ਬਣਿਆ, ਮੈਂ ਫਾਈਲਾਂ ਤੇ ਸਾਈਨ ਕਰਨ ਲਈ ਨਹੀਂ ਬਣਿਆ, ਠੀਕ ਹੈ।
ਹਮ।
ਮੈਂ ਕਿਹਾ ਤੇਰਾ ਕੰਮ ਹੈ, ਮੇਰੇ ਟੇਬਲ ਤੇ ਜੇ ਮੈਨੂੰ ਕੋਈ ਫਾਈਲ ਪਈ ਨਜ਼ਰ ਆ ਗਈ ਨਾ, ਕੱਲ ਤੋਂ ਆਪਦਾ ਹਿਸਾਬ ਲਾ ਲਈ, ਤੇਰੀ ਹੋਊਗੀ ਟ੍ਰਾਂਸਫਰ।
ਹਮ।
ਉਹ ਭੱਜੇ ਫਿਰਦੇ ਸੀ, ਉਹਨਾਂ ਨੂੰ ਪਤਾ ਸੀਗਾ। ਲੇਕਿਨ ਅੱਜ ਦੀ ਡੇਟ 'ਚ ਜਿੰਨੇ ਐਮ ਐਮਐਲਏ ਤਾਂ ਛੱਡੋ, ਯਾਨੀ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਦੀ ਵੀ ਕੋਈ ਔਕਾਤ ਨਹੀਂ ਹੈ।
हम्म।
ਉਹ ਸਾਰੇ ਆਪਦੇ ਸੁਪਰੀਮੋ ਦੇ ਕਹੇ ਤੇ ਚੱਲਦੇ ਆ ਐਂਡ ਉਹਨਾਂ ਨੂੰ ਪਿੱਛੋਂ ਦੀ ਚਲਾ ਕੌਣ ਰਿਹਾ? ਬਿਊਰੋਕਰੈਟਸ ਚਲਾ ਰਿਹਾ। ਇਹ ਲੌਬੀ ਬਹੁਤ ਖਤਰਨਾਕ ਹੈ। ਆਪਾਂ ਨੂੰ ਇਹਨਾਂ ਤੋਂ ਵੀ ਬਚਣ ਦੀ ਲੋੜ ਹੈ, ਇਹਨਾਂ ਤੋਂ ਵੀ ਜਾਗਰੂਕਤਾ ਹੋਣ ਦੀ ਲੋੜ ਹੈ।
हम्म देखो, वो कहते हैं ना।
ਪਿੱਛੇ ਜਿੰਨੇ ਵੱਡੇ ਸਕੈਂਡਲ ਹੋਏ ਨਾ, ਪੋਲੀਟੀਸ਼ੀਅਨਸ ਦੇ ਨਾਮ ਨਹੀਂ ਆਏ, ਬਿਊਰੋਕਰੈਟਸ ਦੇ ਆਏ ਆ, ਜੱਜਾਂ ਦੇ ਆਏ ਆ।
हम्म असल में असल में यूथ को समझना पड़ेगा, आज के यूथ को और आज की दुनिया को समझना पड़ेगा कि वो लोग बैठ के कैमरे के आगे एक्टिंग करते हैं सिर्फ।
ਜੱਜ ਐਕਟਿੰਗ ਕਰਦੇ।
वो लड़ने की एक्टिंग करते हैं बस। बाद में सारे कैंटीन में बैठ के अपना सम चाय समोसा साथ में ही खाते हैं।
ਹੰਡਰਡ ਪਰਸੈਂਟ। ਦੇਖੋ, ਮੈਂ ਨਾ ਇੱਥੇ ਇੱਕ ਹੋਰ ਐਡ ਔਨ ਕਰਦਾ ਚੀਜ਼, I am sorry ਜੇ ਮੈਂ ਬਹੁਤ ਜ਼ਿਆਦਾ ਟਾਈਮ ਲੈ ਰਿਹਾ ਤਾਂ, ਲੇਕਿਨ ਅਹ, ਜੇ ਤੁਸੀਂ ਐਨਾਲਾਈਜ਼ ਕਰੋਗੇ ਨਾ ਕਿ ਬਈ ਸਰਕਾਰ ਚੱਲਦੀ ਕਿਵੇਂ ਹੈ, ਤਾਂ ਤੁਹਾਨੂੰ ਰੀਅਲਾਈਜੇਸ਼ਨ ਆਊਗੀ ਕਿ ਅੱਛਾ ਯਾਰ, ਆਹ ਚੀਜ਼ ਤਾਂ ਹੋ ਸਕਦੀ ਹੈ।
ਨਹੀਂ, ਬੋਲੋ। ਹਮ
ਹੁਣ ਆਪਾਂ ਅਨੰਦਪੁਰ ਮਤੇ ਦੀ ਗੱਲ ਕਰਦੇ ਹਾਂ ਕਿ ਅਨੰਦਪੁਰ ਮਤਾ ਕਿਉਂ ਨਹੀਂ ਪਾਸ ਹੋਇਆ, ਕਿਉਂ ਕਿਉਂ ਉਹ- ਕੀ ਉਦੋਂ ਹੁਣ ਜਿਵੇਂ ਲਾ ਲਓ ਵੀ ਆਪਣਾ ਅਕਾਲੀ ਦਲ ਕਹਿ ਰਿਹਾ ਕਿ ਅਨੰਦਪੁਰ ਮਤੇ ਦੀ ਤੇ ਟੌਪਿਕਸ ਛੇੜੇ ਜਾਂਦੇ ਆ।
ਹਮ ਹਮ
ਜਦ ਅਕਾਲੀ ਦਲ ਆਪ ਸੱਤਾ ਦੇ ਵਿੱਚ ਸੀਗਾ, ਉਹਨਾਂ ਨੇ ਕੀ ਕੀਤਾ? ਲੈ ਕੇ ਆਏ। ਉਹਨਾਂ ਕੋਲ ਬਹੁਮਤ ਸੀਗੀ, ਉਹਨਾਂ ਕੋਲ ਸੈਂਟਰਲ ਪਾਰਟੀ ਬੀਜੇਪੀ ਦੇ ਨਾਲ ਅਲਾਇੰਸ ਸੀਗਾ, ਕਿਉਂ ਨਹੀਂ ਲੈ ਕੇ ਆਏ?
ਹਮ
ਕਿਉਂ? ਕਿਉਂਕਿ ਲੈ ਕੇ ਆਉਣਾ is not there purpose. ਲੈ ਆਏ ਤਾਂ ਉਹ ਟੌਪਿਕ ਖਤਮ ਹੋ ਗਿਆ ਨਾ। ਜਦ ਤੱਕ ਉਹ ਟੌਪਿਕ ਹਰ ਵਾਰੀ ਆਊਗਾ, ਉਦੋਂ ਜੀ ਅਸੀਂ ਤਾਂ ਮਿਹਨਤ ਕਰ ਰਹੇ ਹਾਂ, ਅਸੀਂ ਤਾਂ ਕੰਮ ਕਰਾਂਗੇ। ਆਮ ਆਦਮੀ ਪਾਰਟੀ ਦੀ ਗੱਲ ਲੈ ਲਓ। ਹੁਣ ਅਸੀਂ ਜਦ ਵੋਟ ਕਰਨ ਜਾਂਦੇ ਆ ਨਾ, ਇਹ ਇਹ it is one suggestion for all the people who are going to vote for the first time ਕਿ ਜਦ ਤੁਸੀਂ ਵੋਟ ਕਰਨ ਜਾਂਦੇ ਹੋ ਨਾ, ਤੁਸੀਂ ਇਹ ਨਾ ਦੇਖੋ ਕਿ ਉਹ ਭਾਸ਼ਣ ਦੇ ਵਿੱਚ ਕੀ ਕਹਿ ਰਿਹਾ, ਤੁਸੀਂ ਉਹਨਾਂ ਦਾ ਮੈਮੋਰੈਂਡਮ ਪੜ੍ਹੋ।
ਹਮ
ਤੁਸੀਂ ਉਹਨਾਂ ਨੂੰ ਪੁੱਛੋ ਕਿ ਬਈ ਤੁਹਾਡੀ ਵਿਚਾਰਧਾਰਾ ਕੀ ਹੈ ਤੁਹਾਡੀ ਪਾਰਟੀ ਦੀ। ਇਹ ਗੱਲ ਨਾ ਬਹੁਤ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਸਪੋਰਟਰਸ ਨੂੰ ਭੈੜੀ ਲੱਗੂਗੀ।
ਹਮ
ਮੈਂ ਐਸਡੀ ਕਾਲਜ ਤੋਂ ਪੜ੍ਹਿਆ ਐਂਡ ਉਸ ਸਮੇਂ ਅ, ਅੰਨਾ ਹਜ਼ਾਰੇ ਦਾ ਅੰਦੋਲਨ ਮੁੱਕਿਆ ਸੀਗਾ ਐਂਡ ਆਮ ਆਦਮੀ ਪਾਰਟੀ ਨਵੀਂ ਨਵੀਂ ਬਣੀ ਸੀ।
ਹਮ
ਮੈਂ ਉਹਨਾਂ ਉਹਨਾਂ ਨੇ ਕਿਹਾ ਜੀ ਆਓ ਤੁਸੀਂ ਜੁਆਇਨ ਕਰੋ ਆਮ ਆਦਮੀ party, we will bring revolution, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਮੈਂ ਕਿਹਾ ਕੀ ਕਰੋਗੇ? ਕਹਿੰਦੇ ਜੀ ਅਸੀਂ ਚੋਰਾਂ ਨੂੰ ਹਟਾਵਾਂਗੇ। ਕਿੱਥੇ ਗਏ ਉਹ ਚੋਰ? ਕੀ ਦਿੱਲੀ 'ਚ ਚੋਰ ਨਹੀਂ ਬੈਠੇ ਹੁਣ? ਕੀ ਦਿੱਲੀ ਦੇ ਵਿੱਚ ਵੱਡੇ ਵੱਡੇ ਮਹਿਲ ਨਹੀਂ ਬਣੇ? ਪੰਜਾਬ ਦੇ ਵਿੱਚ ਕੀ ਅ, ਚੋਰ ਹਟ ਗਏ, ਭੱਜ ਗਏ? ਕਿੱਥੇ ਗਿਆ ਕਰਪਸ਼ਨ? ਅੱਜ ਅੱਜ ਨਹੀਂ ਹੈ।
ਇਹ ਚੋਰਾਂ ਨੂੰ ਹਟਾਣਾ ਹੈ ਜਾਂ ਚੋਰਾਂ ਦਾ ਕੀਤਾ ਹੋਇਆ ਕੰਮ ਅਸੀਂ ਸਹੀ ਕਰਨਾ ਹੈ, ਕੁਝ ਬਦਲਾਵ ਲਿਆਉਣਾ ਹੈ, ਜਾਂ ਸਿਰਫ ਚੋਰਾਂ ਨੂੰ ਕ੍ਰਿਟਿਸਾਈਜ਼ ਕਰਨਾ, ਚੋਰਾਂ ਦੀਆਂ ਫਾਈਲਾਂ ਖੋਲ
ਚੋਰਾਂ
ਵੀ ਮੈਂ ਤੁਹਾਨੂੰ
ਦੇਣਾ, ਉਹਨੂੰ
ਚੋਰਾਂ
ਦੱਸਦਾ ਜੀ, ਚੋਰਾਂ ਨੂੰ ਰਿਪਲੇਸ
ਇਨਸਲਟ ਕਰਨਾ,
ਚੋਰਾਂ ਨੂੰ ਕ੍ਰਿਟਿਸਾਈਜ਼
ਕਰਨਾ,
ਇੱਕ ਦੂਜੇ ਦੇ ਗਲਾਵੇ ਫੜਨਾ, ਇੱਕ ਦੂਜੇ ਨੂੰ ਪਾਰਲੀਮੈਂਟ 'ਚ ਬੇਇੱਜ਼ਤ ਕਰਨਾ, ਆ ਕਰਨਾ ਹੈ?
ਕਰਕੇ, ਹਾਂ, ਚੋ ਨਹੀਂ ਨਹੀਂ, ਚੋਰਾਂ ਨੂੰ ਚੋਰਾਂ ਨੂੰ ਕ੍ਰਿਟਿਸਾਈਜ਼ ਕਰਕੇ ਵੋਟਾਂ ਜਿੱਤਣੀਆਂ, ਵੋਟਾਂ ਲੈਣੀਆਂ, ਚੋਰਾਂ ਨੂੰ ਕ੍ਰਿਟਿਸਾਈਜ਼ ਕਰਕੇ ਵੋਟਾਂ ਲੈਣੀਆਂ, ਲੋਕਾਂ ਤੋਂ ਹਮਦਰਦੀ ਲੈਣੀ ਕਿ ਮੈਂ ਹਟਾਊਂਗਾ ਹੀ ਹਟਾਊਂਗਾ।
ਚੋਰਾਂ ਨੂੰ ਨਾ ਰਿਪਲੇਸ ਕਰਨਾ ਹੈ ਜੀ। ਨਹੀਂ, ਇੱਕ ਹੋਰ ਗੱਲ ਹੈ ਨਾ, ਨਾਲੇ ਆਪਦੇ ਚੋਰ ਬਿਠਾਉਣੇ ਆ ਉੱਥੇ।
ਮੈਂ ਮੈਂ ਤੁਹਾਨੂੰ ਇੱਕ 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 ਗੱਲ ਦੱਸਾਂ, ਹਾਂ, ਛੋਟੀ ਗੱਲ ਦੱਸਾਂ ਮੈਂ ਇੱਕ। ਜਿੱਦਾਂ ਹੁਣ ਆਪਾਂ ਕਹਿੰਦੇ ਆ ਕਿ ਜਿੱਦਾਂ ਆਪਾਂ ਜਦੋਂ ਵੀ ਕਿਸੇ ਨੂੰ ਵੋਟ ਪਾਣੀ ਹੈ ਨਾ, ਤੁਸੀਂ ਪਹਿਲਾਂ ਇਹ ਦੇਖੋ ਕਿ ਉਹ ਪਾਰਟੀ ਦਾ ਬੰਦਾ, ਮਤਲਬ ਕਿ ਪਹਿਲਾਂ ਤਾਂ ਪਾਰਟੀ ਨੂੰ ਦੂਰ ਕਰ ਦਿਓ, ਠੀਕ ਹੈ, ਪਾਰਟੀ ਤੋਂ ਦੂਰ ਕਰੋ।
ਹੂੰ, ਬੋਲੋ। ਹੂੰ ਹਮ
ਜਿਹੜਾ ਪਹਿਲਾਂ ਪਹਿਲਾਂ ਲੋਕਲ ਬੰਦਾ ਉਹ ਕਿੱਦਾਂ ਦਾ, ਉਹਦਾ ਦੇਖੋ, ਉਹਦਾ ਹਿਸਟਰੀ ਕੀ ਹੈ, ਉਹਦਾ ਪਾਸਟ ਕੀ ਹੈ, ਠੀਕ ਹੈ, ਉਹ ਬੰਦਾ ਵਾਕਈ ਕੰਮ ਕੰਮ ਦਾ ਹੈਗਾ ਕਿ ਨਹੀਂ ਹੈਗਾ, ਠੀਕ ਹੈ।
ਹਮ ਹਮ
ਉਸ ਤੋਂ ਬਾਅਦ ਮਤਲਬ ਕਿ ਸਟੈਪ ਬਾਈ ਸਟੈਪ ਚੱਲੋ, ਪਹਿਲਾਂ ਆਪਣਾ ਲੋਕਲ ਕਾਉਂਸਲਰ ਦੇਖੋ, ਫਿਰ ਐਮਐਲਏ, ਫਿਰ ਸਾਰਾ ਕੁਝ ਦੇਖੋ। ਉਸ ਤੋਂ ਬਾਅਦ ਦੂਜੀ ਗੱਲ ਕੀ ਹੈ ਕਿ ਜਦੋਂ ਜਦੋਂ ਪਾਰਟੀ ਜਦੋਂ ਕੋਈ ਵੀ ਪਾਰਟੀ ਦੀ ਗੱਲ ਕਰ ਲਓ ਤੁਸੀਂ, ਜਿਹੜੀ ਪਾਰਟੀ ਹੁੰਦੀ ਹੈ, ਜਿੱਦਾਂ ਮੈਂ ਆਪਣੇ ਘਰ ਦਾ, ਮਤਲਬ ਕਿ ਜੇ ਮੈਂ ਕਹਿੰਦਾ ਕਿ ਮੈਂ ਆਪਣਾ ਘਰ ਦਾ ਮੋਢੀ ਹਾਂ, ਮਤਲਬ ਮੋਢੀ ਇਨ ਦਾ ਸੈਂਸ ਕਿ ਸਭ ਤੋਂ ਘਰ ਦੀ ਟੇਕ ਕੇਅਰ ਕਰਦਾ, ਠੀਕ ਹੈ।
ਹਮ ਹਮ ਹਮ
ਜਿਹੜਾ ਬੰਦਾ ਘਰ ਦੀ ਪਹਿਲਾਂ ਆਪਣੀ ਦੇਖਭਾਲ ਕਰੂਗਾ, ਫੇਰ ਹੀ ਉਹ ਦੂਜਿਆਂ ਪਾਸੇ ਜਾਊਗਾ ਨਾ। ਜਿਹੜੇ ਬੰਦੇ ਦਾ ਖੁਦ ਦਾ ਘਰ ਹੀ ਵਿਗੜਿਆ ਹੋਊਗਾ, ਬਾਹਰਾਂ ਦਾ ਕੀ ਕਰੂਗਾ ਸਹੀ? ਸਮਝ ਗਏ ਗੱਲ ਤੁਸੀਂ?
ਹਮ
ਪਹਿਲਾਂ ਬੰਦੇ ਨੂੰ ਆਪਣੇ ਅੰਦਰ ਦੇਖਣਾ ਚਾਹੀਦਾ। ਜਿੱਦਾਂ ਹੁਣ ਜਿੱਦਾਂ ਪੰਜਾਬ ਸਟੇਟ ਦੀ ਗੱਲ ਹੈ, ਤੁਸੀਂ ਪਹਿਲਾਂ ਪੰਜਾਬ ਸਟੇਟ ਨੂੰ ਸਹੀ ਕਰੋ, ਠੀਕ ਹੈ।
ਹਮ
ਆਪਾਂ ਇੰਡੀਆ ਦੇ ਪੋਲਿਟਿਕਸ ਵੱਲ ਤਾਂ ਤਾਂ ਹੀ ਜਾਵਾਂਗੇ ਸਾਡੀ ਖੁਦ ਦੀ ਸਟੇਟ ਸਹੀ ਹੋਊਗੀ।
ਬਿਲਕੁਲ
ਆਪਣੀ ਖੁਦ ਦੀ ਸਟੇਟ 'ਚ ਕਿੰਨੇ ਕਈ ਮੁੱਦੇ ਇਦਾਂ ਦੇ ਨੇ ਕਿ ਜਿਹੜੇ ਪੱਚੀ ਪੱਚੀ ਸਾਲਾਂ ਤੋਂ ਚੱਲਦੇ ਆ ਰਹੇ ਨੇ, ਠੀਕ ਹੈ ਜੀ।
ਬਿਲਕੁਲ। ਹਮ
ਉਹ ਇਦਾਂ ਨਹੀਂ ਸਹੀ ਹੋਣੇ। ਉਹ ਕੀ ਹੈ, ਸਾਰੇ ਪੋਲਿਟਿਕਸ ਲੀਡਰ ਉੱਥੇ ਇਕੱਠੇ ਹੋ ਜਾਣ। ਇਕੱਠੇ ਇਨ ਦਾ ਸੈਂਸ ਕਿ ਅਸੀਂ ਕਰਾਉਣਾ ਤੇ ਕਰਾਉਣਾ ਹੈ, ਠੀਕ ਹੈ।
ਹਮ
ਹੁਣ ਉਹ ਰਾਣਾ ਗੁਰਜੀਤ ਹੈ, ਕੌ- ਕਾਂਗਰਸ ਦਾ ਬੰਦਾ, ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਜਿਹਦੇ ਕੋਲ ਵੀ ਪੰਜ ਛੇ ਕਿੱਲੇ ਹੈਗੇ ਆ ਨਾ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਖੇਤੀ ਦਾ ਤਰੀਕਾ ਮੈਂ ਦੱਸੂਗਾ ਕਿ ਕਿੱਦਾਂ ਪੈਸੇ ਵੱਟੀ ਦੇ ਨੇ, ਠੀਕ ਹੈ ਜੀ।
ਹਮ
ਉਹ ਬੰਦਾ ਖੇਤੀ ਨਾਲ ਜੁੜਿਆ, ਰਾਣਾ ਗੁਰਜੀਤ ਸਿੰਘ, ਜਿਹੜਾ ਜੁਰਤ ਨਾਲ ਆਪਣੇ ਮੁੰਡੇ ਨੂੰ ਵੀ ਜਿੱਤ ਗਿਆ ਸੀ, ਉਹਨੂੰ ਟਿਕਟ ਨਹੀਂ ਮਿਲੀ ਸੀ, ਆਜ਼ਾਦ ਜਿੱਤ ਗਏ।
ਹਮ
ਭਾਵੇਂ ਜਿੱਦਾਂ ਦਾ ਮਰਜ਼ੀ ਬੰਦਾ ਹੋਵੇ, ਕਿਰਦਾਰ ਦਾ ਜਿੱਦਾਂ ਦਾ ਮਰਜ਼ੀ ਹੋਵੇ, ਪਰ ਉਹ ਕਹਿੰਦਾ ਆਪਣਾ ਆਪਣਾ ਜਿਹੜੀ ਬੈਕਗ੍ਰਾਉਂਡ ਹੈ ਨਾ, ਉਹਨੂੰ ਨਾ ਛੱਡੋ।
ਹਮ
ਤਾਂ ਹੀ ਮੈਂ ਕਹਿੰਦਾ ਜਿਹੜੀ ਖੇਤੀ ਹੈ ਨਾ, ਜਿੱਦਾਂ ਆਪਣੇ ਕਈ ਪੰਜਾਬੀ ਖੇਤੀ ਨੂੰ ਛੱਡ ਗਏ, ਖੇਤੀ ਛੱਡਣੀ ਨਹੀਂ ਚਾਹੀਦੀ ਕਈ ਬੰਦਿਆਂ ਨੂੰ।
ਹਮ
ਖੇਤੀ ਆਪਣਾ ਜਿਹੜਾ ਪੁਰਾਣਾ ਥਾ।
ਨਹੀਂ, ਦੇਖੋ, ਤਰੀਕੇ ਤਾਂ ਬਹੁਤ ਨੇ ਨਾ, ਨਵੇਂ ਤਰੀਕੇ ਕਿੰਨੇ ਆ ਗਏ ਜੀ। ਰਾਣਾ ਗੁਰਜੀਤ ਹੁਣ ਕਮਰਸ਼ੀਅਲ ਐਗਰੀਕਲਚਰ ਨੂੰ ਸਪੋਰਟ ਕਰਦਾ ਹੈ ਐਂਡ ਉਹ ਆਪ ਕਮਰਸ਼ੀਅਲ ਐਗਰੀਕਲਚਰ ਕਰਦਾ।
ਨਵੇਂ ਤਰੀਕੇ ਕਿੰਨੇ ਆ ਗਏ ਤੇ ਉਹ- ਹਾਂ ਹਾਂ
ਉਹ ਕਹਿੰਦਾ ਵੀ ਕਿਉਂ ਨਹੀਂ ਅਹ,
ਕਮਰਸ਼ੀਅਲ
कोई फिर न्यू तरीके यूज करना नहीं चाह रहा ना कोई।
ਆਪਣਾ ਪਰ
अब हम मान लो जो पुराने किसान बैठे हैं, वो कहते हैं हमारे को क्यों, हम हमारे को क्यों समझा रहे हो जी, हम हमारे को पल्ले नहीं पड़ने वाली ये बातें, हमारे को तो इसमें एमएसपी में इतना में मिल रही है ना, हमारे को काफी है अभी के लिए।
ਨਹੀਂ ਨਹੀਂ ਉਹ ਨਹੀਂ ਨਹੀਂ ਉਹ ਐਕਚੁਅਲੀ नहीं नहीं, वो एमएसपी भी एमएसपी भी मुद्दे पे भी उसने
देखो, बड़े किसान जब तक ये चीज नहीं करेंगे छोटे किसान भी करने वाले नहीं है। ये सारी बात आती है बड़े किसान जिन- जिनके पास ज्यादा जमीनें हैं ना, ये ये चीज जब वो स्टार्ट करेंगे तभी जाके बाकी सारे भी साथ में मिलके करेंगे।
नहीं उसने
ये तो किसान।
ਨਹੀਂ, I guess I guess ਅਸੀਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇੰਡੀਵਿਜੂਅਲ ਲੈਵਲ ਤੇ ਜੇ ਹਰ ਇਨਸਾਨ ਜਾਣਦਾ ਹੈ, ਚਾਹੇ ਉਹ ਛੋਟਾ ਕਿਸਾਨ ਹੈ, ਚਾਹੇ ਉਹ ਵੱਡਾ ਕਿਸਾਨ ਹੈ, ਤਾਂ ਤਾਂ ਇੰਪੈਕਟ ਪੈ ਸਕਦਾ।
बिल्कुल।
ਹਰ ਇਨਸਾਨ ਨੂੰ ਸਮਝਣਾ ਪਏਗਾ। That is, I guess, what all four of us are trying to
ਦੇਖੋ, at the and ਨਾ ਆਪਾਂ ਇੱਕ ਚੀਜ਼
हाँ, ਉਸ ਤੋਂ ਬਾਅਦ ਉਹ
ਹਮ
ਲੈ ਕੇ ਚੱਲੀਏ, ਐਟ the and ਜੇ ਤੁਸੀਂ ਇਹ ਦੇਖੋਗੇ ਕਿ ਤੁਹਾਡੇ ਕੋਲ ਇੱਕ ਕਿੱਲਾ ਹੈਗਾ, ਇੱਕ ਕਿੱਲੇ ਚੋਂ ਤੁਸੀਂ ਕਿਹੜੀ ਚੀਜ਼ ਕਰੋ ਕਿ ਤੁਹਾਨੂੰ ਉਹ ਤੋਂ ਗਰੋਥ ਮਿਲੇ ਐਂਡ ਤੁਹਾਨੂੰ ਕਿੰਨੀ ਯੀਲਡ ਆਊਗੀ।
ਹਮ ਹਮ
ਤੁਸੀਂ ਇੱਕ ਕਿੱਲੇ ਦੇ ਵਿੱਚ ਖੇਤੀ ਕਰ ਰਹੇ ਹੋ, ਇੱਕ ਕਿੱਲੇ 'ਚ ਤੁਸੀਂ ਆਪਦੀ ਕੋਈ ਕਾਰਪੋਰੇਟ ਕੰਪਨੀ ਖੜੀ ਕਰਦੇ ਹੋ, ਇੱਕ ਕਿੱਲੇ 'ਚ ਤੁਸੀਂ ਕਮਰਸ਼ੀਅਲ ਐਗਰੀਕਲਚਰ ਲਾ ਲਓ, ਵਾ- ਤੁਸੀਂ ਵਾਈਟ ਹਾਊਸ ਲਗਾ ਕੇ ਤੇ ਗ੍ਰੀਨ ਹਾਊਸ ਲਗਾ ਕੇ ਅ, ਖੇਤੀ ਕਰ ਲਓ।
हम्म।
ਹਮ
ਤੁਸੀਂ ਅਹ, ਜਿਹੜੇ ਨਵੇਂ ਤਰੀਕ ਤੌਰ ਤਰੀਕੇ ਆ ਰਹੇ, ਤੁਸੀਂ ਉਹਨਾਂ ਨੂੰ ਅਪਲਾਈ ਕਰ ਲਓ, ਤੁਸੀਂ ਆਰਗੈਨਿਕ ਫਾਰਮਿੰਗ ਕਰ ਲਓ।
ਹੂੰ
ਤੁਸੀਂ ਉੱਥੇ
बिल्कुल बिल्कुल।
ਤੁਸੀਂ ਇਹ ਇੱਕ ਤੁਸੀਂ ਇੱਕ ਉਹ ਛੋਟੀ ਐਗਜ਼ਾਮਪਲ ਦੇਖੀ, ਉਹ ਬੰਦੇ ਦੀ ਵੀਡੀਓ ਆਈ ਸੀ ਪੰਜਾਬ ਤੋਂ ਹੀ, ਉਹਨਾਂ ਨੇ ਫਾਰਮਿੰਗ, ਉਹਨਾਂ ਦਾ ਕੰਮ ਸੀਗਾ ਦੁੱਧ ਹੀ ਦਾ, ਮਤਲਬ ਦੁੱਧ ਕੱਢ ਕੇ ਵੇਚਦੇ ਸੀ।
ਫੈਕਟਰੀ ਲਾ ਕੇ ਕੰਮ ਕਰੋ ਤਾਂ।
ਉਹ ਕਹਿੰਦੇ ਦੁੱਧ ਦੀ ਆਲਵੇਜ਼ ਸ਼ਾਰਟੇਜ ਰਹੂਗੀ ਇੰਡੀਆ ਦੇ ਵਿੱਚ, ਕਿਉਂਕਿ ਪਾਪੂਲੇਸ਼ਨ ਇੰਨੀ ਹੈ ਕਿ ਮੈਨੂੰ ਲੱਗਦਾ ਨਕਲੀ ਦੁੱਧ ਵਿਕਦਾ ਇੰਡੀਆ।
ਜੀ।
ਹੂੰ
ਉਹ ਕਹਿੰਦਾ ਦੁੱਧ ਦੇ ਵਿੱਚ ਇੰਨਾ ਮਾਰਜਨ ਨਹੀਂ, ਇਹਨੂੰ ਪ੍ਰੋਸੈਸ ਕਰੋ, ਪ੍ਰੋਸੈਸ ਕਰਾ ਕੇ ਪਨੀਰ ਬਣਾਓ, ਮੱਖਣ ਬਣਾਓ, ਉਹਦੇ ਵਿੱਚ ਜ਼ਿਆਦਾ ਮਾਰਜਨ ਹੈ। ਸਮਝ ਗਏ ਗੱਲ ਤੁਸੀਂ?
हम्म।
ਹੂੰ
ਇੱਕ ਤੁਸੀਂ ਇਕੱਲਾ ਦੁੱਧ ਵੇਚ ਰਹੇ ਹੋ, ਦੁੱਧ ਨੂੰ ਪ੍ਰੋਸੈਸਿੰਗ ਕਰਕੇ ਅੱਗੋਂ ਕਿੰਨੀਆਂ ਆਈਟਮਾਂ ਬਣ ਜਾਂਦੀਆਂ। ਉਹ ਬੰਦੇ ਇੱਕ ਉਹਨਾਂ ਨੇ ਫੈਮਿਲੀ ਨੇ ਪਲਾਂਟ ਲਾਇਆ ਸੀ ਆਪਣਾ, ਤੇ ਉਹ ਵਧੀਆ ਅਰਨ ਕਰ ਰਹੇ ਸੀ।
जी।
ਉਹ ਕਹਿੰਦੇ ਸੀ ਸਾਰੀ ਉਹਨਾਂ ਦੀਆਂ ਲੇਡੀਜ਼ ਵੀ ਕੰਮ ਕਰ ਰਹੀਆਂ ਕਹਿੰਦੇ।
अब देखो पंजाब का क्या सीन है कि अब पानी का जो लेवल है वो डाउन होता जा रहा है हर साल मात्रा में।
ਹਾਂ, ਖੇਤ ਉਹ ਡਾਊਨ ਹੋ ਰਿਹਾ, ਡਾਊਨ ਹੋ ਰਿਹਾ ਸੀ।
इसका सबसे बड़ा रीजन क्या है? इसका सबसे बड़ा रीजन है राइस उगा रहे हैं।
ਹੂੰ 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 ਆਹ ਉਹ ਤਾਂ ਹੈ, ਸਹੀ ਬਾਤ ਹੈ।
ਧਾਨ। ਹੂੰ
जब से, अ, अब देखो साइंटिफिक लेवल पे बोले तो कम से कम पंद्रह बीस साल और पानी जाएगा, उसके बाद सूखा पैना पूरे तरीके से खत्म होने वाला पंजाब। अगर अभी भी नहीं सुधरेंगे ना कोई भी लोग, तब तक कुछ नहीं होने वाला है यहाँ का।
ਹੂੰ ਤਾਂ basically we need to mend our ways, ਸਾਨੂੰ ਬਦਲਣਾ ਪਏਗਾ।
इस पे तो गवर्नमेंट, देखो government अगर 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 गवर्नमेंट भी इस पे अगर हाँ, होती है ना सख्त, फिर किसान यूनियन फिर उठ के आएगी कि नहीं हमारे साथ गलत हो रहा है, ये हो रहा है।
ਹੂੰ ਹੂੰ
इनको भी समझना पड़ेगा, किसान यूनियंस वालों को भी समझना पड़ेगा कि हर जगह अगर गवर्नमेंट अगर आपका साथ दे रही है ना, कहीं ना कहीं आपको भी साथ देना पड़ेगा।
ਨਹੀਂ sir, it's it's not about government ਸਾਥ ਦੇ ਰਹੀ ਹੈ। ਗਵਰਨਮੈਂਟ ਨੇ ਇਹ ਕਦੀ ਨਹੀਂ ਕਹਿਣਾ ਤੁਸੀਂ ਉਹ ਬੰਦ ਕਰੋ, ਕਿਉਂਕਿ ਜੇ ਇਹ ਫੂਡ ਬਾਸਕਟ ਹੈ ਨਾ, ਤੇ ਇਹ ਜਿੱਥੋਂ ਜਿਹਨੂੰ ਫੀਡ ਕਰ ਰਹੀ ਹੈ ਨਾ, ਇਹ ਗਵਰਨਮੈਂਟ ਦਾ ਆਈਡੀਆ ਸੀ go back to green revolution. ਕਿੰਨੇ ਕਿਹਾ ਸੀ ਰਾਈਸ ਦੀ ਖੇਤੀ ਕਰੋ?
हम्म
ਕਿੰਨੇ ਕਿਹਾ ਸੀ ਧਾਨ ਦੀ ਖੇਤੀ? ਅਸੀਂ ਅੱਜ ਤੱਕ ਕੰਟੀਨਿਊ ਕਰ ਰਹੇ ਹਾਂ। ਅਸੀਂ ਉਦੋਂ ਉਹਨਾਂ ਦੀ ਗੱਲ ਚਾਹੇ ਅਸੀਂ ਕਿਸੇ ਹੋਰ ਨੂੰ ਫੀਡ ਕੀਤਾ, ਵੈਲ ਡਨ, ਬਟ ਅੱਜ ਤੱਕ ਅਸੀਂ ਉਸ ਚੀਜ਼ ਨੂੰ ਕੰਟੀਨਿਊ ਕਰ ਰਹੇ ਹਾਂ। ਉਹ ਸਾਡੇ ਤੇ ਲਾਈ ਕਰਦਾ ਹੈ ਤੇ ਸਾਨੂੰ ਆਪ ਬਦਲਣਾ ਪਏਗਾ ਨਾ। ਐਡੀ ਕਿਸੇ ਨੂੰ ਐਡੀ ਕਿਸੇ ਗਵਰਨਮੈਂਟ ਨੂੰ ਸਾਡੀ ਫਿਕਰ ਹੈ ਵੀ ਸਾਨੂੰ ਆ ਕੇ ਕਹੇਗੀ ਵੀ ਇਹ ਬੰਦ ਕਰੋ? ਕਿਸੇ ਨੇ ਨਹੀਂ ਕਹਿਣਾ। ਇਹ ਸਾਨੂੰ ਆਪਦਾ ਫਿਊਚਰ, ਆਪਦੇ ਅਗਲੇ ਚਾਰ ਦਿਨ ਨਹੀਂ, ਆਪਦੇ ਅਗਲੇ ਚਾਲੀ ਸਾਲ ਸੋਚਣੇ ਪੈਣਗੇ।
बिल्कुल
ਆਪਦੀ ਅਗਲੀ ਆਪਦੀ ਸਿਰਫ ਆਪਦੀ ਜਨਰੇਸ਼ਨ ਬਾਰੇ ਨਹੀਂ, ਆਪ- ਆਪਣੀ ਅਗਲੀ ਜਨਰੇਸ਼ਨ ਬਾਰੇ ਵੀ ਸੋਚੋਗੇ ਨਾ, ਤਾਂ ਵੀ ਤੁਹਾਨੂੰ ਸਮਝ ਆ ਜਾਏਗਾ। That is where we say education, and education we it's not just ਕਿ ਤੁਸੀਂ ਦਸਵੀਂ ਕੀਤੀ ਹੈ, ਤੁਸੀਂ ਬਾਰ੍ਹਵੀਂ ਆ, ਤੁਸੀਂ ਗ੍ਰੈਜੂਏਟ ਹੋ। Education of life, education of politics, to be educated in you know realistic manners, ਉਹ ਬਹੁਤ ਜ਼ਰੂਰੀ ਹੈ। ਤੁਸੀਂ ਜਿਹੜੇ ਕਿੱਤੇ ਦੇ ਅੰਦਰ ਹੋ, ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ।
बिल्कुल। हम्म।
That is very important. ਤੇ ਮੈਨੂੰ ਲੱਗਦਾ ਹੈ ਜੇ ਹੁਣ ਦੀ ਜਨਰੇਸ਼ਨ ਜੇ ਉਹ ਖੇਤੀ ਨਾਲ ਜੁੜਦੀ ਹੈ, ਜੇ ਉਹ ਜੋ ਅੱਜ ਦੇ ਪੜ੍ਹੇ ਲਿਖੇ ਲੋਕ ਨੇ, ਜੇ ਉਹ ਬਾਹਰ ਜਾਣ ਨਾਲ, ਬਾਹਰ ਜਾਓ, ਠੀਕ ਹੈ, well done, you want to settle your family, ਠੀਕ ਹੈ, ਪਰ ਕਿਤੇ ਨਾ ਕਿਤੇ ਆਪਦੇ ਬੈਕਗ੍ਰਾਉਂਡ ਨਾਲ ਜੁੜੋਗੇ ਨਾ, if you are educated, you can make a change. That is what
Punjab का migration ना पिछले दस साल में सबसे हाईएस्ट रहा है पूरे इंडिया में।
I agree. Hmm.
ऊपर से लोग पूरे तरीके से पीआर लेके सेटल हो रहे हैं कनाडा, ऑस्ट्रेलिया, कनाडा। अब अब सीधी बात ये आती है, अब लोग कहते हैं कि पंजाब में भैये क्यों आ रहे हैं, बिहार के लोग क्यों आ रहे हैं। यार तुम लोग भी तो वहां कनाडा में जाके उनके जगह पे रह रहे हो ना, अगले भी तो कहेंगे तुम लोग यहाँ यहाँ क्यों आ रहे हो, हमारे हमारे कंट्री को छोड़ दो तुम।
ਹਮ
अगर देखो, अगर हमारे पंजाबी इतने वेल होते ना काम करने में, तो इनको बिहार वालों की जरूरत नहीं पड़ती है खेतों में काम करने के लिए। फिर मारना भी उन्हीं को ही है।
No, it is not about that. ਮੈਂ ਇਸ ਡਿਸਕਸ਼ਨ ਟੂ ਬੀ honest ਪੈਣਾ ਨਹੀਂ ਚਾਹੁੰਦੀ, but to be very honest, I'll just end this debate here. Time ਵੀ ਹੋ ਚੁੱਕਿਆ, ਨੌਂ ਤੀਹ ਹੋ ਚੁੱਕੇ ਨੇ।
ਓਕੇ ਓਕੇ।
ਮੈਂ ਇੱਕ ਲਾਸਟ ਸਟੇਟਮੈਂਟ ਦੇਣੀ ਹੈ, which is ਕਿ ਜ਼ਰੂਰਤ ਹਰ ਟਾਈਪ ਦਾ ਕੰਮ ਹੁੰਦਾ ਹੈ, ਉਹਨਾਂ ਨੂੰ ਵੀ ਕੰਮ ਦੀ ਜ਼ਰੂਰਤ ਹੈ ਤੇ ਸਾਡੇ ਕੋਲ ਕੰਮ ਹੈ, ਤਾਂ it is on both ways.
पर करने वाले नहीं है ना।
ਕੋਈ ਨਹੀਂ, ਮੈਂ ਮੈਂ ਕਹਿ ਰਹੀ ਹਾਂ ਮੈਂ ਕਹਿ ਰਹੀ ਹਾਂ ਸਾਡੇ ਕੋਲ ਕੰਮ ਹੈ, ਅਸੀਂ ਇੰਪਲੋਇਮੈਂਟ ਜਨਰੇਟ ਕਰ ਰਹੇ ਹਾਂ, ਉਹਨਾਂ ਨੂੰ ਇੰਪਲੋਇਮੈਂਟ ਚਾਹੀਦੀ ਹੈ, they are coming here.
हम्म
ਸਾਨੂੰ ਇੰਪਲੋਇਮੈਂਟ, ਹੁਣ ਅਸੀਂ ਸ਼ਾਇਦ ਕੁਝ ਜ਼ਿਆਦਾ ਇੰਪਲੋਇਮੈਂਟ ਦੇ ਚੁੱਕੇ ਹਾਂ, ਸਾਨੂੰ ਇੰਪਲੋਇਮੈਂਟ ਚਾਹੀਦੀ ਹੈ ਤਾਂ ਅਸੀਂ ਬਾਹਰ ਜਾ ਕੇ ਇੰਪਲੋਇਮੈਂਟ ਲੱਭ ਰਹੇ ਹਾਂ ਜਾਂ ਅਸੀਂ ਸ਼ਾਇਦ ਹੋਰ ਪੈਸੇ ਦੀ ਭਾਲ 'ਚ ਬਾਹਰ ਜਾ ਕੇ ਕੰਮ ਕਰ ਰਹੇ ਹਾਂ ਤੇ ਆਰ ਸਮ ਡਿਫਰੈਂਟ।
हम्म। पर क्रिटिसाइज तो नहीं करना चाहिए ना। अगले अगर काम कर रहे हैं आके, ये तो नहीं है कि उनको दबा के रखना है। हमारे ब- लोग भी तो बाहर जाते ही हैं।
ਹਾਂ, ਆਪਾਂ ਨਾ ਆਪਾਂ ਇਸ ਡਿਬੇਟ ਨੂੰ ਸਟ੍ਰੈਚ ਨਹੀਂ ਕਰਦੇ, ਠੀਕ ਹੈ? ਇਹ ਨਾ ਥੋੜਾ this is a very sensitive topic.
चलो कोई बात, ठीक है ठीक।
ਇੱਕ ਇੱਕ ਲਾਸਟ ਗੱਲ ਕਰਦੀ ਹਾਂ।
चलो, बहुत अच्छा लगा। Thank you.
Thank you, thank you so much. I.